ਇਸ ਵਕਤ ਮੈਂ ਖੜਿਆ ਹਾਂ ਘੱਗਰ ਦੇ ਉੱਪਰ, ਜਿੱਥੇ ਕਿ ਪਿਛਲੇ ਕੁਝ ਦਿਨਾਂ ਦੇ ਅੰਦਰ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇੱਕ ਠੇਕੇਦਾਰ ਨੂੰ ਠੇਕਾ ਦੇ ਕੇ ਇਸ ਘੱਗਰ ਦੇ ਉੱਪਰ ਮਿੱਟੀ ਪਵਾਉਣ ਦਾ ਕੰਮ ਕੀਤਾ ਗਿਆ ਸੀ, ਜਿੱਥੇ ਕਿ ਤਿੰਨ ਤਿੰਨ ਚਾਰ ਚਾਰ ਫੁੱਟ ਮਿੱਟੀ ਪਾਉਣ ਦਾ ਜ਼ਿਕਰ ਕੀਤਾ ਜਾ ਰਿਹਾ ਸੀ। ਤਾਂ ਜਿਹੜੀ ਅਸਲੀਅਤ ਗੱਲ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਕਿ ਜਿਹੜੀ ਮਿੱਟੀ ਇਹ ਠੇਕੇਦਾਰ ਵੱਲੋਂ ਪਾਈ ਗਈ ਹੈਗੀ, ਸਿਰਫ ਔਰ ਸਿਰਫ ਉਸਨੇ ਮਿੱਟੀ ਜਿਵੇਂ ਜਿਵੇਂ ਡੰਪਰ ਆਉਂਦੇ ਰਹੇ ਗਏ ਉਸੇ ਤਰ੍ਹਾਂ ਪਾਈ ਗਈ। ਨਾ ਤਾਂ ਦੇਖੀ ਇਹਨਾਂ ਅ, ਜਿਹੜੇ ਡੰਪਰ ਸੀ ਉਹ ਉਹਨਾਂ ਦੇ ਅ, ਮਿੱਟੀ ਨੂੰ ਸਮਤਲ ਕੀਤਾ ਗਿਆ, ਨਾ ਕਿ ਕਿ ਵੱਡੇ ਵੱਡੇ ਇਹਨਾਂ ਦੇ ਵਿੱਚ ਦਰਾਰਾਂ ਉਸੇ ਤਰ੍ਹਾਂ ਹੀ ਛੱਡ ਦਿੱਤੀਆਂ ਗਈਆਂ ਨੇ ਕਿ ਖੁਦਾ ਨਾ ਖਾਸਤਾ ਜੇਕਰ ਪਿਛਲੇ ਸਮੇਂ ਦੀ ਤਰ੍ਹਾਂ ਘੱਗਰ ਇਸ ਵਾਰ ਵੀ ਆਪਣਾ ਰੂਪ ਦਿਖਾਉਂਦਾ ਹੈ ਤਾਂ ਪ੍ਰਸ਼ਾਸਨ ਵੱਲੋਂ ਔਰ ਸਰਕਾਰ ਵੱਲੋਂ ਕਿੰਨੀ ਸਰਕਾਰ ਦੀ ਇਹ 'ਚ ਤੋਹੀਨ ਹੋਊਗੀ, ਕਿਉਂਕਿ ਸਰਕਾਰ ਨੇ ਤਾਂ ਠੇਕੇਦਾਰ ਨੂੰ ਪੈਸਾ ਦੇ ਕੇ ਕੰਮ ਕਰਵਾਇਆ ਗਿਆ, ਪਰੰਤੂ ਠੇਕੇਦਾਰ ਵੱਲੋਂ ਦੇਖੋ ਕਿ ਕਿੱਡੀ ਵੱਡੀ ਅਣਗਹਿਲੀ ਕਰਕੇ ਸਰਕਾਰ ਦਾ ਜਿਹੜਾ ਪੈਸੇ ਦਾ ਉਹਦਾ ਦੁਰਵਰਤੋਂ ਕੀਤੀ ਗਈ ਔਰ ਪ੍ਰਸ਼ਾਸਨ ਅ, ਤੇ ਵੀ ਇੱਕ ਸਵਾਲ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਹੈ ਠੇਕੇਦਾਰ ਵੱਲੋਂ। ਤਾਂ ਦੇਖੋ ਠੇਕੇਦਾਰ ਵੱਲੋਂ ਕਿਵੇਂ ਮਿੱਟੀ ਦੇ ਤੋਦੇ ਇਸੇ ਤਰ੍ਹਾਂ ਛੱਡ ਕੇ ਇਹਨੂੰ ਸਮਤਲ ਨਹੀਂ ਕੀਤਾ, ਨਾ ਇਸ ਦੇ ਬੰਨ ਬਣਾਏ ਗਏ। ਜਿਵੇਂ ਜਿਵੇਂ ਕਿ ਮਿੱਟੀ ਦੇ ਡੰਪਰ ਆਉਂਦੇ ਰਹੇ, ਉਸੇ ਤਰ੍ਹਾਂ ਹੀ ਮਿੱਟੀ ਦੇ ਡੰਪਰ ਤਾਰ ਕੇ ਵਿੱਚ ਵਿੱਚ ਦੇਖੋ ਇਹ ਕਿੱਡੀ ਕਿੱਡੀ ਦਰਾਰਾਂ ਪਈਆਂ ਨੇ। ਇਸ ਮਿੱਟੀ ਪਾਉਣ ਦਾ ਇੱਕ ਪਰਸੈਂਟ ਵੀ ਫਾਇਦਾ ਨਹੀਂ ਹੁੰਦਾ ਹੈ। ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਅਣਗਹਿਲੀ ਹੁੰਦੀ ਹੈ ਜਾਂ ਫਲੱਡ ਵਗੈਰਾ ਆਉਂਦਾ ਹੈ ਪਿਛਲੇ ਸਮੇਂ ਦੀ ਤਰ੍ਹਾਂ, ਤਾਂ ਜਿੰਨਾ ਪੈਸਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਠੇਕੇਦਾਰ ਨੂੰ ਅਦਾ ਕੀਤਾ ਗਿਆ, ਉਹ ਇੱਕ ਤਰ੍ਹਾਂ ਦਾ ਬੇਅਰਥ ਜਾਂਦਾ ਹੈ। ਤਾਂ ਠੇਕੇਦਾਰ ਵੱਲੋਂ ਸਰਕਾਰ ਨਾਲ ਅਤੇ ਪ੍ਰਸ਼ਾਸਨ ਨਾਲ ਇੱਕ ਬਹੁਤ ਵੱਡਾ ਅ, ਧੋਖਾ ਕੀਤਾ, ਠੱਗੀ ਕੀਤੀ ਗਈ ਹੈ ਸਰਕਾਰ ਸਰਕਾਰ ਦੇ ਨਾਲ ਠੇਕੇਦਾਰ ਵੱਲੋਂ। ਠੇਕੇਦਾਰ ਵੱਲੋਂ ਇਹ ਦੇਖੋ ਕਿ ਜਿਵੇਂ ਕਿਹੜੇ ਕਿਹੜੇ ਅ, ਤੋਦੇ ਛੱਡੇ ਗਏ ਨੇ, ਦ- ਦਰਾਰਾਂ ਛੱਡੀਆਂ ਗਈਆਂ ਹੋਈਆਂ ਨੇ। ਜਿਸ ਤਰ੍ਹਾਂ ਜਿਸ ਤਰ੍ਹਾਂ ਡੰਪਰ ਮਿੱਟੀ ਦੇ ਆਉਂਦੇ ਰਹੇ, ਉਸੇ ਤਰ੍ਹਾਂ ਹੀ ਤਾਰੇ ਗਏ। ਇਹਨਾਂ ਡੰਮ ਮਿੱਟੀ ਨੂੰ ਬਿਲਕੁਲ ਹੀ ਸਮਤਲ ਕਰਕੇ ਬੰਨ ਦਾ ਰੂਪ ਨਹੀਂ ਦਿੱਤਾ ਗਿਆ ਹੈ। ਤਾਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਕਿੱਡਾ ਵੱਡਾ ਇੱਕ ਧੋਖੇ ਦੇ ਵਿੱਚ ਰੱਖਿਆ ਗਿਆ ਹੈ। ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਪੈਸਾ ਦਿੱਤਾ ਗਿਆ ਔਰ ਸਰਕਾਰ ਨੇ ਆਪਣੀ ਵਾਹ ਵਾਹ ਕਰਨ ਵਾਸਤੇ ਅ, ਇਸ ਦਾ ਜੋ ਮਿੱਟੀ ਪਾਈ ਗਈ ਉਸ ਦਾ ਵੱਡੇ ਪੱਧਰ ਤੇ ਜ਼ਿਕਰ ਵੀ ਕੀਤਾ ਗਿਆ ਹੈ, ਪਰੰਤੂ ਖੁਦਾ ਨਾ ਖਾਸਤਾ ਕੱਲ੍ਹ ਨੂੰ ਇਹ ਕਿਸੇ ਵੀ ਤਰ੍ਹਾਂ ਦਾ ਇੱਥੇ ਇੱਥੇ ਹਾਦਸਾ ਹੁੰਦਾ ਹੈ ਜਾਂ ਫਲੱਡ ਫਲੱਡ ਵਗੈਰਾ ਆਉਂਦਾ ਹੈ, ਤਾਂ ਜਿਹੜਾ ਇਹ- ਜਿਹੜਾ ਮਿੱਟੀ ਮਿੱਟੀ ਪਾਈ ਗਈ ਹੈ, ਇਹਦਾ ਕੋਈ ਇੱਕ ਪਰਸੈਂਟ ਵੀ ਨਾ ਤਾਂ ਸਰਕਾਰ ਨੂੰ ਫਾਇਦਾ ਦਿਸਦਾ ਹੈ, ਨਾ ਹੀ ਕਿਸਾਨਾਂ ਨੂੰ ਫਾਇਦਾ ਦਿਸਦਾ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਇਹ ਦੇਖੋ ਕਿੱਡੇ ਕਿੱਡੇ ਵੱਡੇ ਵਿੱਚ ਇਹਨਾਂ ਨੇ ਦਰਾਰਾਂ ਛੱਡੀਆਂ ਹੋਈਆਂ ਨੇ। ਤਾਂ ਠੇਕੇਦਾਰ ਵੱਲੋਂ ਇਸ ਨੂੰ ਸਮਤਲ ਬਿਲਕੁਲ ਹੀ ਨਹੀਂ ਕੀਤਾ ਗਿਆ। ਤਾਂ ਜੋ ਸਾਡੇ ਸਰਕਾਰ ਸਰਕਾਰ ਦੇ ਇੱਥੇ ਵਿਧਾਇਕ ਨੇ, ਉਸਨੇ ਵੀ ਕਹਿ ਗਿਆ ਕਿ ਅਸੀਂ ਮਿੱਟੀ ਦੇ ਬੰਨ ਲਵਾਈ ਗਏ, ਪਰ ਉਹਨਾਂ ਵੱਲੋਂ ਤਾਂ ਸਿਰਫ ਕੰਮ ਦੇਖ ਕੇ ਕੀਤਾ ਗਿਆ। ਮੈਂ ਜ਼ੀਰੋ ਗਰਾਊਂਡ ਦੀ ਇਹ ਲੇਬਲ ਤੁਹਾਨੂੰ ਦੱਸ ਦੱਸ ਰਿਹਾ ਕਿ ਜਿਸ ਤਰ੍ਹਾਂ ਇੱਥੇ ਦਾ ਕੰਮ ਕੀਤਾ ਗਿਆ ਤਾਂ ਉਹ ਤੁਹਾਡੇ ਸਾਹਮਣੇ ਹੈ। ਇਹ ਘੱਗਰ ਹੈ, ਘੱਗਰ ਦੇ ਜੋ ਖਨੌਰੀ ਤੋਂ ਲੈ ਕੇ ਮੰਡਵੀ ਮਕੋੜ ਸਾਹਿਬ ਤੱਕ ਮਿੱਟੀ ਦਾ ਜ਼ਿਕਰ ਕੀਤਾ ਜਾ ਰਿਹਾ, ਇਹ ਤੁਸੀਂ ਸਾਹਮਣੇ ਦੇਖ ਲਓ ਵੀ ਕਿਸ ਤਰ੍ਹਾਂ ਦੀ ਮਿੱਟੀ ਪਾਈ ਗਈ ਹੈ ਠੇਕੇਦਾਰ ਵੱਲੋਂ। ਇਸ 'ਚ ਨਾ ਤਾਂ ਪ੍ਰਸ਼ਾਸਨ ਦਾ ਕੋਈ ਕਸੂਰ ਹੈ ਔਰ ਨਾ ਹੀ ਸਰਕਾਰ ਦਾ ਕਿਸੇ ਤਰ੍ਹਾਂ ਦਾ ਕਸੂਰਵਾਰ ਹੈ। ਸਿਰਫ ਔਰ ਸਿਰਫ ਠੇਕੇਦਾਰ ਵੱਲੋਂ ਕਿੱਡਾ ਵੱਡਾ ਧੋਖਾ ਕੀਤਾ ਗਿਆ। ਕਿਸਾਨਾਂ ਨਾਲ ਵੀ ਇਸ ਨੂੰ ਧੋਖਾ ਹੀ ਸਮਝਾਂਗੇ ਅਸੀਂ ਤਾਂ। ਜਿਵੇਂ ਕਿ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਫਲੱਡ ਵਗੈਰਾ ਆਉਂਦਾ ਤਾਂ ਇਹ ਨੁਕਸਾਨ ਹੋ ਸਕਦਾ ਹੈ। ਤਾਂ ਇਸ ਦੀ ਵੱਡੇ ਪੱਧਰ ਤੇ ਜਾਂਚ ਦੀ ਮੰਗ ਕੀਤੀ ਜਾਵੇ ਕਿ ਇਹ ਜੋ ਠੇਕੇਦਾਰ ਵੱਲੋਂ ਐਡਾ ਵੱਡਾ ਘਪਲਾ ਕਿਉਂ ਕੀਤਾ ਗਿਆ ਹੈ। ਇਹ ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਹੈ। ਤੁਸੀਂ ਦੇਖ ਰਹੇ ਹੋ ਕਿ ਜਿਵੇਂ ਘੱਗਰ ਘੱਗਰ ਹੈ, ਘੱਗਰ ਦੇ ਬਿਲਕੁਲ ਨਾਲ ਨਾਲ ਇਹ ਜਿਹੜਾ ਬੰਨ ਹੈ ਉਹ ਬਣਾਇਆ ਗਿਆ ਸੀ। ਤਾਂ ਇਹ ਤੁਸੀਂ ਦੇਖੋ ਇੱਥੋਂ ਦੇ ਹਾਲਾਤ।